ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਪਹੁੰਚ ਗਏ ਹਾਂ ਜੀ ਅੱਜ ਖਾਸ ਕੰਮ ਲਈ ਪਿੰਡ। ਹੈਲੋ ਜੀ, ਆਹ ਵਾਲਾ ਸਾਡਾ ਮੁੰਡਾ,
ਤੇਰੇ ਤੋਂ ਵੱਡਾ ਕੁੱਤਾ ਮੈਂ ਨਾ।
ਇਹਦੇ ਲਈ ਅਸੀਂ ਖਾਸ ਤੌਰ ਤੇ ਪਿੰਡ ਆਏ ਹਾਂ ਤੇ ਤੁਸੀਂ ਸਾਰਿਆਂ ਨੇ ਜੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ।
ਚਲੋ ਬਾਈ।
ਤੇ ਮੇਰੇ ਦਿਓਰ ਦਾ ਮੁੰਡਾ ਜਾ ਰਿਹਾ ਜੀ ਕੈਨੇਡਾ, ਉਹਦੇ ਲਈ ਅਸੀਂ ਸ਼ਗਨ ਦੀ ਤਿਆਰੀ ਕਰ ਰਹੇ ਹਾਂ।
ਲੈ ਵੀ ਆ ਜਾ।
ਉਹ ਵੀਡੀਓ ਕੌਣ ਬਣਾਊਗਾ?
ਆਹ ਦੇ ਬਣਾਓ।
ਉਹ ਉਧਰ ਪਾਸੇ ਆ ਸੁਣ ਰਾਣੀ।
ਚੱਲ ਇਹਨਾਂ ਖੜ ਮੋਰੇ।
ਆ ਤੁਸੀਂ ਇੱਥੇ ਬਹਿ ਜਾ।
ਤੁਸੀਂ ਜਾਓ। ਕਾਕਾ ਕਿੱਥੇ? ਓਏ, ਚਾਚੂ ਕਿੱਥੇ ਗਏ?
ਅਜਾ ਭਾਈ, ਧਿਆਨ ਰੱਖਣਾ ਸਿਹਤ ਦਾ, ਚੰਗਾ।
ਨਹਾਉਂਦੇ ਰਹਿਣਾ।
ਇਹ ਇੰਸਟਰਕਸ਼ਨਾਂ ਦੇ ਦੋ ਹੁਣੇ ਹੀ ਫਟਾਫਟ।
ਮੈਂ ਬਸ ਨਹਾਉਣਾ ਧੋਣਾ, ਹੁਣ ਸਾਲੇ ਨਾਲ ਆੜੀ ਨਹੀਂ ਰੱਖਣੀ ਹੈਗੀ।
ਤੇ ਡੈਡੀ ਨੇ ਨਹੀਂ ਆਉਣਾ।
ਬਾਲ ਨਹੀਂ ਕਟਾਉਣੇ।
ਗਲਤ ਮੁੰਡੇ ਨਾਲ ਵੀ ਨਹੀਂ ਆੜੀ ਰੱਖਣੀ।
ਰਾਣੀ ਤੇਰੇ ਨਾਲ ਆ ਜਾ।
ਬਹੁਤਾ ਫਿਰਨਾ ਤੁਰਨਾ ਨਹੀਂ।
ਉਰੇ ਆ ਜਾ।
ਨਹੀਂ।
ਓਏ ਆ ਜਾ, ਆ ਜਾ।
ਬਹੁਤਾ ਫਿਰਨਾ ਤੁਰਨਾ ਵੀ ਨਹੀਂ।
ਹਾਂ ਪੁੱਤ, ਆਪਣਾ ਧਿਆਨ ਰੱਖਣਾ।
ਠੀਕ ਹੈ, ਅਭੀ ਉਹ ਕੁੜੀ ਦਾ ਧਿਆਨ ਰੱਖਣਾ ਤੇ ਉਹਦਾ ਕਹਿਣਾ ਮੰਨਣਾ। ਠੀਕ ਹੈ।
ਔਰ ਮੌਜਾਂ ਕਰਨੀਆਂ ਨੇ ਜਾਂ ਰਹਿਣ ਦੇ ਤੂੰ। ਹਾਂ, ਲਾਈਫ ਨੂੰ ਵਧੀਆ ਇੰਜੋਏ ਕਰੋ।
ਖੁੱਲੀ ਛੁੱਟੀ ਆਏ।
ਲੈ ਬਈ ਸੁੰਦਰ ਤੋਂ।
ਸਾਡੀ ਫੁੱਲ ਫੁੱਲ ਆ ਰਹਿਣਾ ਸਿਆਣਾ ਬਣ ਕੇ।
ਜੇ ਮੇਰੇ ਨੂੰ ਅੰਗੂਠਾ ਲਾ। ਹਾਈ ਤਾਂ।
ਪੂਰਾ ਹੀ ਬਾਲਾ।
ਵੱਡਾ ਸਾਰਾ ਵੱਡਾ
ਲੈ ਭਾਈ, ਮੈਂ ਵੀ ਇਹਦੇ ਨਾਲ ਹੀ ਲਾਉਣਾ। ਮੈਂ ਤਾਂ ਅੰਗੂਠਾ ਹੀ ਲਾਉਣ ਲੱਗਿਆ ਸੀਗਾ। ਅੰਗੂਠਾ ਜ਼ਿਆਦਾ ਅੰਗੂਠਾ ਜ਼ਿਆਦਾ ਵਧੀਆ।
ਬੰਦੇ ਦਾ ਵੈਸੇ ਗੁੱਟਾ ਬਹੁਤ ਜ਼ਿਆਦਾ ਵੱਡਾ ਜੀ।
ਲੱਡੂ ਵੀ ਤਾਜ਼ੇ ਲੱਗਦੇ ਨੇ ਹੈਂ।
ਅੱਖਾਂ 'ਚ ਹੀ ਵਾਲ ਹਾਂ।
ਧਮੋੜ ਤੋਂ ਲਿਆਂਦੇ ਨੇ।
ਬਹੁਤ ਬਹੁਤ ਤਰੱਕੀਆਂ ਕਰੇ ਭਾਈ।
ਤਰੱਕੀਆਂ ਬਖਸ਼ੇ।
ਹੈਂ। ਬਾਬਾ ਜੀ ਲੰਬੀਆਂ ਉਮਰਾਂ ਬਖਸ਼ੇ।
ਇੰਨਾ ਭੋਲਾ ਹੈ ਨੀ ਜਿੰਨੀ ਸ਼ਕਲ ਬਣਾਈ ਆ।
ਮੰਗਣਾ ਕਰਾਉਣ ਨੂੰ।
ਲੈ ਹੁਣ ਸੌ ਬਣਿਆ ਬੈਠਾ ਨਾ।
ਕੈਨੇਡਾ ਨਾਲ ਮੰਗਣਾ ਹੁਣ।
ਤੇ ਬਾਕੀ ਇਹ ਲੋ ਨਾਲ।
ਕੈਨੇਡਾ ਨਾਲ
ਸ਼ਗਨ ਨੂੰ ਮਿੱਠਾ ਮੂੰਹ ਕਰਾਓ ਤੁਸੀਂ। ਅੱਜ ਤਾਂ ਜਾ ਰਹੇ ਹਾਂ। ਮੂੰਹ ਮਿੱਠਾ ਕਰਾ ਦਿਓ ਤੁਸੀਂ ਵੀ।
ਕਰਾ ਲਓ ਮੂੰਹ ਮਿੱਠਾ ਤਾਂ ਕਰਾ ਲਓ। ਆ ਪੈਰਾਂ 'ਚ ਵੀ ਫਿਰਦਾ ਇੱਕ, ਇਹਨੂੰ ਵੀ ਮਿਲ ਲਾ।
ਜੁਗਨੂ ਸਾਈਡ ਹੋ ਜਾ।
ਇਹ ਛੋਟਾ ਜੁਗਨੂ, ਉਹ ਵੱਡਾ ਜੁਗਨੂ ਆ।
ਹਾਂ।
ਸੱਚਾ ਪਾਤਸ਼ਾਹ ਤੰਦਰੁਸਤੀ ਰੱਖੇ, ਸਤਿਗੁਰੂ ਮਹਾਰਾਜ ਜੀ। ਲੈ ਤੋ ਪਾਪਾ
ਹੂੰ ਹੂੰ।
ਤੰਦਰੁਸਤੀ ਰੱਖੇ।
ਓਏ ਲੈ ਬਾਬਾ ਟਿੱਕਾ ਲਾ।
ਜਹਾਜ਼ ਖੜ ਕੇ ਜਹਾਜ਼ ਖੜ ਕੇ ਜਹਾਜ਼ ਖੜ ਕੇ ਜਾਣਾ, ਖੜਾ ਹੋ ਕੇ।
ਖੁਸ਼ ਰਹਿਣਾ, ਖੁਸ਼। ਅੱਛਾ।
ਕਾਇਮ ਰਹਿਣਾ ਪੂਰਾ।
ਆ ਜਾ, ਉੱਠ ਕੇ ਜੱਫੀ ਪਾ ਲਾ।
ਜਿਵੇਂ ਕੱਲ ਮੁੜਿਆ ਸੀਗਾ, ਉਹ ਮੁੜਿਆ ਹੀ ਦੂਜੇ ਦੇਣੇ ਮਿਲਣ ਨੂੰ।
ਹੁਣ ਨਹੀਂ ਮੋੜਦੇ ਤੈਨੂੰ ਮੈਂ।
ਪਰਮਾਤਮਾ ਰਾਜੀ ਰੱਖੇ ਭਾਈ ਤੈਨੂੰ ਹੈ।
ਜਿਹੜੇ ਮੇਰੇ ਤਰੱਕੀਆਂ ਕਰਕੇ ਮੁੜ ਕੇ ਆਵੇ।
ਦੋ ਸਾਲ ਤੱਕ ਗੇੜਾ ਮਾਰਾ ਲਾਂਗੇ।
ਬੱਟੇ।
ਹਲੋ, ਬਸ। ਉਹ ਤਾਂ ਪਾਉਣੀ ਆ, ਲੈ ਵੀ। ਆ ਜੁਗਨੂ ਕਿਵੇਂ ਦੇਖਦਾ ਵੇ।
ਇਹ ਜੁਗਨੂ ਜੁਗਨੂ ਹੋ ਰਿਹਾ।
ਇਹਦੇ ਨਾਲ ਵੀ ਖਿਚਾ ਲਾ ਇੱਕ ਜੁਗਨੂ ਨਾਲ।
ਜੁਗਨੂ ਕਹਿੰਦਾ ਇੰਨੀ ਇੱਜ਼ਤ ਅੱਜ ਇਹਦੀ। ਜੁਗਨੂ ਕਹਿੰਦਾ ਇੰਨੀ ਇੱਜ਼ਤ।
ਤੁਸੀਂ ਰਹਿ ਗਏ।
ਰੋਣਾ ਰੋਣਾ ਨਹੀਂ ਹੈਗਾ, ਐਵੇਂ ਮੈਨੂੰ ਰਵਾ ਦੋਗੇ।
ਮੈਂ ਤਾਂ ਕੱਲ ਵੀ ਕਰਤਾ ਸੀ।
ਕਿੱਥੇ ਗਿਆ? ਆਜੋ ਚਾਚੂ।
ਆ ਜਾ।
ਬੰਦ ਤਾਂ ਵੈਸੇ ਵੀਡੀਓ ਹੀ ਹੈ। Bye bye.
ਇੱਥੇ ਪਹੁੰਚ ਗਏ ਜੀ ਦਿੱਲੀ ਪ੍ਰੀਤੀ ਦੇ ਕੋਲ। ਫਿਰ ਉਸ ਤੋਂ ਬਾਅਦ ਜਾਣਗੇ ਏਅਰਪੋਰਟ ਤੇ ਦਿੱਲੀ।
ਤੁਹਾਡੇ ਬੇਲਣੇ ਯਾਦ ਕਰਾਂਗੇ ਜਿਹੜੇ ਬੇਲਣੇ ਚਲਾਉਂਦੇ ਸੀ ਵਿਆਹ ਦੇ ਵਿੱਚ।
ਨਾ, ਭਾਬੀ ਨੇ ਸਿਖਾ ਦਿੱਤਾ ਸੀ।
ਨਿਸ਼ੂ ਭਾਬੀ ਨੇ ਆਟਾ ਗੁੰਨਣਾ ਗਿਆ, ਚੱਲ ਆਟਾ ਗੁੰਨ।
ਵਧੀਆ ਬੈਂਕ ਚਾਰਜ ਤਾਂ ਨਹੀਂ ਪਾਈ ਸੀ।
ਮੈਂ ਤਾਂ ਬੈਗ ਚ ਫੜ ਕੇ ਚੱਲ ਜਾਣਾ ਮਾਮੂ।
ਜੀ।
ਮਾਮੂ ਪਤਾ ਨਹੀਂ ਕੱਲ ਤਿੰਨ ਚਾਰ ਸਾਲ ਬਾਅਦ ਆਉਣੇ।
ਉਹ ਖਤਮ ਹੋ ਗਈ ਨਾ।
ਆਇਆ ਆਇਆ ਆਇਆ। ਆਪਾਂ ਤਾਂ ਮਿਲਣਾ ਹੀ ਆ। ਮੇਰੀ ਆਪਣੀ ਜ਼ਿੰਦਗੀ ਸੀ ਯਾਰ, ਜਾ ਕੇ ਮਜ਼ਾ ਦੇ।
ਕਾਊਂਟਰ ਤੱਕ ਛੱਡ ਦੂੰਗਾ, ਅੱਗੇ ਫਿਰ ਉਹ ਏਅਰ ਇੰਡੀਆ ਵਾਲੇ ਆਪ ਹੀ ਕਰਾਉਂਦੇ ਸਾਰਾ ਕੁਝ ਤੇ ਅੰਦਰ ਤੱਕ ਉੱਥੇ ਤੱਕ ਹੁੰਦਾ। ਕਾਊਂਟਰ ਤੋਂ ਓਪਨ ਹੈ। ਹਾਂ, ਹੁਣ ਦੱਸੋ।
ਬਾਬਾ ਤੋਂ ਕਿੱਥੇ ਦਾ?
ਠੀਕ ਆ।
ਨਹੀਂ, ਆਪਣਾ
मैं सारे कुछ समझा के आ जाऊंगा।
ਬਾਏ।
ਅਰੇ ਬਾਏ।
ਦੇਖ ਲੈ, ਬਾਏ।